ਤਿਲਕ ਜੰਝੂ ਰਾਖਾ ਪ੍ਰਭ ਤਾ ਕਾ, ਕੀਨੋ ਬਡੋ ਕਲੂ ਮਹਿ ਸਾਕਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਅਤੇ ਭਾਈ ਦਿਆਲਾ ਜੀ ਦੇ 350 ਸਾਲਾ ਸ਼ਹੀਦੀ ਨੂੰ ਸਮਰਪਿਤ ਜਿੱਥੇ Shiromani Gurdwara Parbandhak Committee ਦੇ ਵੱਲੋਂ ਸ਼ਤਾਬਦੀ ਸਮਾਗਮ ਮਨਾਏ ਜਾ ਰਹੇ ਹਨ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ। 21 ਨਵੰਬਰ ਤੋਂ ਲੈ ਕੇ 29 ਨਵੰਬਰ ਤੱਕ ਵੱਖ-ਵੱਖ ਸਟੇਜਾਂ ਦੇ ਉੱਤੇ ਜਿਹੜੇ ਸਮਾਗਮ ਕੀਤੇ ਜਾ ਰਹੇ ਆ। ਇਸ ਦੇ ਨਾਲ ਨਾਲ ਹੀ ਇੱਕ ਵਿਲੱਖਣ ਉਪਰਾਲਾ ਵੀ ਕੀਤਾ ਗਿਆ ਨੌਜਵਾਨੀ ਨੂੰ ਸਿੱਖੀ ਵੱਲ ਕੇਂਦਰਿਤ ਕਰਨ ਦੇ ਲਈ, ਉਹ ਹੈ ਲਾਈਟ ਸਟੇਜ ਸ਼ੋਅ ਕੀਤਾ ਜਾ ਰਿਹਾ, ਜਿਸ ਦੇ ਰਾਹੀਂ ਨੌਜਵਾਨਾਂ ਨੂੰ ਇਤਿਹਾਸ ਦੇ ਨਾਲ ਜਾਣੂ ਕਰਵਾਇਆ ਜਾ ਰਿਹਾ। ਸਟੇਜ ਦੇ ਉੱਪਰ ਪਾਤਰਾਂ ਦੇ ਰਾਹੀਂ ਲਾਈਟ ਐਂਡ ਸਾਊਂਡ ਦੇ ਨਾਲ ਇੱਕ ਚਿੱਤਰ ਪੇਸ਼ ਕਰਕੇ ਜਿਹੜਾ ਹੈ ਉਹ ਇਤਿਹਾਸ ਦਰਸਾ ਕੇ ਉਹ ਨੌਜਵਾਨਾਂ ਨੂੰ ਦਰਸਾਇਆ ਜਾ ਰਿਹਾ, ਦੱਸਿਆ ਜਾ ਰਿਹਾ, ਸਮਝਾਇਆ ਜਾ ਰਿਹਾ, ਜਿਸ ਦੇ ਵਿੱਚ ਤੁਸੀਂ ਦੇਖਿਆ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਨੌਜਵਾਨਾਂ ਨੇ ਇਸ ਵਿੱਚ ਸ਼ਾਮਲ ਹੋ ਕਰਕੇ ਇਸ ਇਤਿਹਾਸ ਨੂੰ ਸਰਵਣ ਕੀਤਾ। ਇਸ ਦੇ ਨਾਲ ਨਾਲ ਇਹ ਹੋਰ ਵੀ ਬਹੁਤ ਥਾਵਾਂ ਤੇ ਇੱਦਾਂ ਦੀਆਂ ਸਟੇਜਾਂ ਦੇ ਉੱਤੇ ਇਹ ਜਿਹੜੇ ਸ਼ੋਅ ਕੀਤੇ ਜਾਣਗੇ ਤਾਂ ਕਿ ਨੌਜਵਾਨਾਂ ਨੂੰ ਇਸ ਗੁਰੂ ਇਤਿਹਾਸ ਦੇ ਬਾਰੇ ਜਾਣਕਾਰੀ ਮਿਲ ਸਕੇ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ, ਉਹਨਾਂ ਦੇ ਨਾਲ ਭਾਈ ਸਾਹਿਬ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਤੇ ਭਾਈ ਦਿਆਲਾ ਜੀ ਦੇ ਜੋ 350 ਸਾਲਾ ਸ਼ਹੀਦੀ ਦਿਹਾੜਾ ਖਾਲਸਾ ਪੰਥ ਬੜੀ ਸ਼ਰਧਾ, ਭਾਵਨਾ, ਵੈਰਾਗ ਦੇ ਨਾਲ ਮਨਾ ਰਿਹਾ। ਉਸ ਸੰਬੰਧ ਵਿੱਚ ਜਿੱਥੇ Shiromani Gurdwara Parbandhak Committee ਵੱਲੋਂ ਸਿੱਖ ਸੰਗਤਾਂ ਨੂੰ ਸਤਿਗੁਰੂ ਜੀ ਦੇ ਇਸ ਪਾਵਨ ਜੋ ਸ਼ਹੀਦੀ ਦਿਹਾੜੇ ਨਾਲ ਜੋੜਨ ਵਾਸਤੇ ਬੜੇ ਵੱਡੇ ਪ੍ਰੋਗਰਾਮ ਉਲੀਕੇ ਗਏ ਆ, ਉਹਨਾਂ ਵਿੱਚ ਇੱਕ ਬਹੁਤ ਹੀ ਵੱਡਾ ਉਪਰਾਲਾ ਜੋ ਉਹਨਾਂ ਨੇ ਲਾਈਟ ਐਂਡ ਸਾਊਂਡ ਦਾ ਇਹ ਜੋ ਸਤਿਗੁਰੂ ਜੀ ਦਾ ਇਹ ਨਾਟਕ ਤਿਆਰ ਕੀਤਾ। ਸੋ ਮੈਂ ਸਮਝਦਾ ਕਿ ਇੱਕ ਬਹੁਤ ਹੀ ਵਧੀਆ ਢੰਗ ਦੇ ਨਾਲ ਇਹ ਨਾਟਕ ਤਿਆਰ ਹੋਇਆ, ਜਿਹਨੇ ਅੱਜ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਜੋ ਇਤਿਹਾਸ ਹੈ, ਜੋ ਉਹਨਾਂ ਨੇ ਮਹਾਨ ਕੁਰਬਾਨੀ ਕੀਤੀ, ਜੋ ਉਹਨਾਂ ਨੇ ਮਹਾਨ ਪਰਉਪਕਾਰ ਕੀਤਾ ਇਸ ਦੇਸ਼ ਉੱਤੇ, ਇਸ ਦੇਸ਼ ਦੇ ਵਾਸੀਆਂ ਤੇ, ਹਿੰਦੂ ਧਰਮ ਉੱਤੇ, ਉਸ ਨੂੰ ਬਹੁਤ ਸਫਲ ਢੰਗ ਦੇ ਨਾਲ ਜੋ ਸਾਡੇ ਇਹਨਾਂ ਕਲਾਕਾਰਾਂ ਨੇ ਅਤੇ ਜੋ ਵੀ ਪ੍ਰਬੰਧ ਸਾਰੇ ਇਹਨੂੰ ਚਲਾਉਣ ਵਾਸਤੇ, ਇਹਨੂੰ ਬਣਾਉਣ ਵਾਸਤੇ ਕੀਤੇ ਗਏ, ਉਹਨਾਂ ਨੇ ਬਹੁਤ ਹੀ ਸਫਲ ਜਿਹੜਾ ਇਹ ਨਾਟਕ ਤਿਆਰ ਕੀਤਾ, ਵਧੀਆ ਲਾਈਟ ਐਂਡ ਸਾਊਂਡ ਦਾ ਇੱਕ ਪੇਸ਼ਕਾਰੀ ਕੀਤੀ ਹੈ। ਸੋ ਮੈਂ ਇਹਦੇ ਲਈ ਜਿਨ੍ਹਾਂ ਨੇ ਇਸ ਨਾਟਕ ਨੂੰ ਤਿਆਰ ਕਰਵਾਇਆ, ਉਚੇਚੇ ਤੌਰ ਤੇ ਸਾਡੇ ਡਾਕਟਰ ਸਾਹਿਬਾਨ ਪਰਮਵੀਰ ਸਿੰਘ ਜੀ, ਪ੍ਰਿੰਸੀਪਲ ਜਸਵੀਰ ਸਿੰਘ ਜੀ ਅਤੇ ਸਾਡੇ ਸਕੱਤਰ ਸਾਹਿਬਾਨ, ਉਹਨਾਂ ਸਾਰਿਆਂ ਨੂੰ ਮੈਂ ਇਸ ਗੱਲ ਦੇ ਲਈ ਵਧਾਈ ਵੀ ਦਿੰਦਾ ਕਿ ਉਹਨਾਂ ਨੇ ਇੱਕ ਬਹੁਤ ਵੱਡੀ ਸੇਵਾ ਸਿੱਖ ਪੰਥ ਦੀ ਕੀਤੀ ਹੈ। ਸਾਡੇ ਸਰਦਾਰ ਗੁਲਜ਼ਾਰ ਸਿੰਘ ਜੀ ਰਣੀਕੇ ਸਾਹਿਬ ਕਹਿ ਰਹੇ ਸੀ ਕਿ ਇਹ ਤਾਂ ਡਰਾਮਾ ਆਪਾਂ ਨੂੰ ਸਾਰੇ ਪੰਜਾਬ ਦੇ ਕੋਨੇ-ਕੋਨੇ 'ਚ ਲੈ ਕੇ ਜਾਣ ਦੀ ਲੋੜ ਹੈ।
ਕਿਉਂਕਿ ਮੈਂ ਸਮਝਦਾ ਕਿ ਸ਼ਤਾਬਦੀ ਦਾ ਵਰ੍ਹਾ ਹੈ ਤੇ ਇਸ ਵਰ੍ਹੇ ਨੂੰ ਇੱਕ ਸਾਲ ਤੱਕ ਜਿਵੇਂ ਮਰਜ਼ੀ ਆਪਾਂ ਸੰਗਤ ਵਿੱਚ ਲੈ ਕੇ ਇਹਦਾ ਪ੍ਰਬੰਧ ਕਰਕੇ ਜ਼ਿਲ੍ਹੇ ਵਾਈਜ਼ ਵੀ ਕੀਤਾ ਜਾ ਸਕਦਾ ਤੇ ਸੰਗਤਾਂ ਵਿੱਚ ਵੱਧ ਤੋਂ ਵੱਧ ਨੌਜਵਾਨ ਪੀੜ੍ਹੀ ਨੂੰ ਵਿਸ਼ੇਸ਼ ਕਰਕੇ ਇਹ ਦਿਖਾਇਆ ਜਾਵੇ, ਤਾਂ ਜੋ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਪਤਾ ਲੱਗੇ ਕਿ ਸਾਡੇ ਸਤਿਗੁਰਾਂ ਦੇ, ਸਾਡੇ ਪੁਰਖਿਆਂ ਦੇ, ਵੱਡੇ ਵਡੇਰਿਆਂ ਦੇ ਕਿੰਨੇ ਵੱਡੇ ਉਹਨਾਂ ਨੇ ਜ਼ਫਰ ਝੱਲ ਕੇ, ਕਿੰਨੇ ਵੱਡੇ ਆਪਣੇ ਤਨ ਤੇ ਹੰਢਾ ਕੇ ਉਹਨਾਂ ਨੇ ਇਸ ਖਾਲਸਾ ਪੰਥ ਦੀ ਬੁਨਿਆਦ ਨੂੰ ਮਜ਼ਬੂਤ ਕੀਤਾ। ਅਤੇ ਅੱਜ ਖਾਲਸਾ ਪੰਥ ਨੂੰ ਲੋੜ ਹੈ ਕਿ ਬੜੀਆਂ ਹੀ ਸ਼ਕਤੀਆਂ, ਬੜੀਆਂ ਹੀ ਚੁਣੌਤੀਆਂ ਸਾਡੇ ਸਾਹਮਣੇ ਆ ਰਹੀਆਂ ਤੇ ਸਾਨੂੰ ਇਹਨਾਂ ਜਿਹੜੇ ਅਜਿਹੇ ਲਾਈਟ ਐਂਡ ਸਾਊਂਡ ਜਾਂ ਹੋਰ ਸਾਡੇ ਜਿਹੜੇ ਉਪਰਾਲੇ ਇਸ ਤਰ੍ਹਾਂ ਦੇ, ਉਹਨਾਂ ਤੋਂ ਸਾਨੂੰ ਸੇਧ ਮਿਲੇਗੀ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦਾ 350 ਸਾਲਾ ਮਨਾਰੀ Shiromani Gurdwara Parbandhak Committee, ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਸਿੰਘ ਜੀ ਧਾਮੀ ਸਾਹਿਬ, ਪ੍ਰਧਾਨ Shiromani Gurdwara Parbandhak Committee, ਸਾਡੇ ਸਤਿਕਾਰਯੋਗ ਚਾਵਲਾ ਸਾਹਿਬ ਜਿਹੜੇ ਅਨੰਦਪੁਰ ਸਾਹਿਬ ਦੀ ਇਸ ਧਰਤੀ ਪਵਿੱਤਰ ਦੇ ਮੈਂਬਰ ਸ਼੍ਰੋਮਣੀ ਕਮੇਟੀ ਵੀ ਨੇ, ਇੰਚਾਰਜ ਵੀ ਨੇ ਇੱਥੋਂ ਦੇ, ਤੇ ਸਮੁੱਚੇ ਸ਼੍ਰੋਮਣੀ ਕਮੇਟੀ ਦੇ ਸਾਰੇ ਸਟਾਫ ਨੂੰ, ਸਾਰੇ ਦਰਜਾ ਬਦਰਜਾ ਅਹੁਦੇਦਾਰਾਂ ਸਾਹਿਬਾਨਾਂ ਨੂੰ ਜਿਹੜਾ ਮੈਂ ਇਹ ਉਪਰਾਲੇ ਦੀ ਵਧਾਈ ਦਿੰਦਾ ਤੇ ਅਰਦਾਸ ਗੁਰੂ ਦੇ ਚਰਨਾਂ 'ਚ ਕਿ ਸਾਨੂੰ ਸਾਰਿਆਂ ਨੂੰ ਹਿੰਮਤ ਬਲ ਬਖਸ਼ੇ, ਜਿਹਦੇ ਨਾਲ ਜੋ ਗੁਰੂ ਸਾਹਿਬ ਚਾਹੁੰਦੇ ਸਨ ਕਿ ਸਾਰੀ ਮਾਨਵਤਾ ਨੂੰ, ਸਾਰੀ ਦੁਨੀਆ ਨੂੰ ਸੁਨੇਹਾ ਦੇਣਾ ਚਾਹੁੰਦੇ ਕਿ ਕਦੀ ਜ਼ੁਲਮ ਦੇ ਅੱਗੇ ਝੁਕੋ ਨਾ, ਜ਼ੁਲਮ ਦੇ ਅੱਗੇ ਖਲੋ ਜਾਓ, ਸੱਚ ਦੇ ਅੱਗੇ ਖਲੋ ਜਾਓ ਤੇ ਸੱਚ ਅਖੀਰੀ ਨਿੱਤਰਦਾ ਹੈ। ਅੱਜ ਉਹ ਨਾਟਕ ਦੇ ਰਾਹੀਂ ਇੱਕ ਪੇਸ਼ ਕੀਤਾ ਗਿਆ, ਡਾਕਟਰ ਸਾਹਿਬ ਨੇ ਦੱਸਦੇ ਚਾਵਲਾ ਸਾਹਿਬ ਕਿ ਬਣਾਇਆ, ਤੇ ਉਹ ਸਾਰਾ ਹੀ ਬੜੇ ਧਿਆਨ ਨਾਲ ਸੁਣਿਆ ਬੈਠ ਕੇ। ਤੇ ਮੈਂ ਸਮਝਦਾ ਕਿ ਇਹਨੇ ਬਹੁਤ ਵੱਡਾ ਇੱਕ ਹਲੂਣਾ ਜਿਹੜਾ ਸਿੱਖੀ ਨੂੰ ਤੇ ਮਾਨਵਤਾ ਨੂੰ ਇਹ ਤੋਂ ਮਿਲਣਾ ਹੈ। ਤੇ ਇਹਨਾਂ ਨੂੰ ਵੀ ਵਧਾਈ ਦਿੰਦਾ, ਸਾਰੀ ਬਣਾਉਣ ਵਾਲੀ ਟੀਮ ਨੂੰ ਵੀ, ਕਿ ਬੜੀ ਮਿਹਨਤ ਉਹਨਾਂ ਨੇ, ਬੜੀ ਲਗਨ ਤੇ ਬੜੀ ਕਾਬਲੀਅਤ, ਬੜੀ ਸਿਆਣਪ ਦੇ ਨਾਲ ਇਹ ਜਿਹੜਾ ਸੀਨ ਸੀ ਗੁਰੂ ਤੇਗ ਬਹਾਦਰ ਮਹਾਰਾਜ ਦੇ ਜਿਹੜੇ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਭਾਈ ਜੈਤਾ ਜੀ, ਭਾਈ ਆਪਣਾ ਲੱਖੀ ਸਾਹਿਬ ਵਣਜਾਰਾ ਜੀ, ਮੱਖਣ ਸਾਹਿਬ ਲੁਬਾਣਾ ਜੀ, ਜਿਹੜੇ ਇਹ ਇਹਨਾਂ ਦੇ ਬੜੇ ਵੱਡੇ ਨੇੜਲੇ ਜਿਹੜੇ ਸਾਥੀਆਂ ਦੇ ਵਿੱਚੋਂ ਮੈਂ ਸਮਝਦਾ ਉਸ ਵੇਲੇ ਔਖੀ ਘੜੀ ਦੇ ਵਿੱਚ ਜਿਹੜੇ ਨਾਲ ਖੜ੍ਹੇ ਹੋਏ ਆ, ਉਹਨਾਂ ਦਾ ਵੀ ਮੈਂ ਉਹਨਾਂ ਦੇ ਚਰਨਾਂ 'ਚ ਵੀ ਸਿਰ ਝੁਕਾਉਣਾ ਕਿ ਉਹਨਾਂ ਨੇ ਇੱਕ ਬੜਾ ਵੱਡਾ ਸਾਡੇ ਲੋਕਾਂ ਨੂੰ ਸੁਨੇਹਾ ਦਿੱਤਾ, ਜਿਹੜੀ ਆਉਣ ਵਾਲੀਆਂ ਪੀੜ੍ਹੀਆਂ ਨੇ, ਵੀ ਕਦੇ ਵੀ ਜ਼ੁਲਮ ਦੇ ਅੱਗੇ, ਕਦੇ ਵੀ ਜਦੋਂ ਇਹੋ ਜਿਹੀਆਂ ਕੋਈ ਮੁਸੀਬਤਾਂ ਆਉਂਦੀਆਂ, ਉਹਦੇ ਅੱਗੇ ਖੜ੍ਹੋ, ਝੁਕੋ ਨਾ ਤੇ ਸੱਚ ਨੂੰ ਹਮੇਸ਼ਾ ਹੀ ਅੱਗੇ ਲੈ ਕੇ ਚੱਲੋ। ਇਹ ਸਾਰਾ ਇਹਨਾਂ ਤੋਂ ਸੁਨੇਹਾ ਮਿਲਦਾ। ਮੈਂ ਸਮੁੱਚੀ ਮਾਨਵਤਾ ਨੂੰ, ਸਮੁੱਚੇ ਕਲਾਈ ਨੂੰ, ਸਮੁੱਚੀ Shiromani Gurdwara Parbandhak Committee, ਸਮੁੱਚੇ ਪੰਥ ਖਾਲਸਾ ਨੂੰ ਜਿੱਥੇ ਵਧਾਈ ਦਿੰਦਾ, ਤੇ ਸਾਨੂੰ ਇਹਨਾਂ ਦੇ ਇਹੋ ਜਿਹੇ ਨਾਟਕਾਂ ਨੇ ਜਿਹੜੇ ਕਿ ਬੜੀ ਮਿਹਨਤ ਕਰਕੇ ਸੇਧ ਲੈਣ ਦੀ ਵੀ ਅੱਜ ਲੋੜ ਆ ਕਿ ਜੋ ਅੱਜ ਸਿੱਖ ਕੌਮ ਦੇ ਵਿਰੋਧੀ ਕਹਿ ਲਓ ਜਾਂ ਜਿਨ੍ਹਾਂ ਘੇਰਾ ਪਿਆ ਕਿ ਸ਼ਾਇਦ ਇਹਨਾਂ ਨੂੰ ਇਤਿਹਾਸ ਪੜ੍ਹਨਾ ਚਾਹੀਦਾ ਕਿ ਜਿਹੜਾ ਸਮੁੱਚੀ ਮਾਨਵਤਾ ਦਾ ਭਲਾ ਚਾਹੁੰਦਾ ਉਹ ਸਿੱਖ ਮਾੜਾ ਕਿਸ ਤਰ੍ਹਾਂ ਹੋ ਸਕਦਾ, ਮਾੜਾ ਸੋਚ ਕਿਸ ਤਰ੍ਹਾਂ ਸਕਦਾ, ਮਾੜਾ ਕਰ ਕਿਸ ਤਰ੍ਹਾਂ ਸਕਦਾ। ਉਹਨਾਂ ਨੂੰ ਵੀ ਇਸ ਗੱਲ ਦੀ ਸੇਧ ਲੈਣੀ ਚਾਹੀਦੀ ਹੈ ਕਿ ਆਪਾਂ ਸਾਰੀ ਮਾਨਵਤਾ ਦੇ ਨਾਲ ਪਿਆਰ ਕਰੀਏ। ਸਾਡਾ ਵਿਰਸਾ ਹੀ ਗੁਰੂ ਨਾਨਕ ਸਾਹਿਬ ਦੇ ਘਰ ਦਾ ਇਹੋ ਹੀ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਕਦੀ ਵੀ ਕਿਸੇ ਦਾ ਮਾੜਾ ਨਹੀਂ ਕਰ ਸਕਦੀ, ਬੁਰਾ ਨਹੀਂ ਸੋਚ ਸਕਦੀ, ਨਾ ਕਿਸੇ ਨਾਲ ਜ਼ੁਲਮ ਕਰ ਸਕਦੀ, ਜ਼ੁਲਮ ਨੂੰ ਬਰਦਾਸ਼ਤ ਵੀ ਨਹੀਂ ਕਰ ਸਕਦੀ। ਇਸ ਕਰਕੇ ਮੈਂ ਸਾਰਿਆਂ ਨੂੰ ਵਧਾਈ ਦਿੰਦਾ, ਖਾਸ ਕਰਕੇ ਚਾਵਲਾ ਸਾਹਿਬ ਨੂੰ, ਜਿਹੜੇ ਸਾਰਾ ਪ੍ਰਬੰਧ ਵੇਖ ਰਹੇ। ਅੱਜ ਸ਼ੁਰੂਆਤ ਇਹਨਾਂ ਨੇ ਇਹ ਲਾਈਟ ਐਂਡ ਸਾਊਂਡ ਦੀ ਜਿਹੜੀ ਕਰਾਈ ਹੈ ਤੇ 28 ਤੱਕ ਇਹ ਚੱਲਣਾ। ਤੇ ਮੈਂ ਸਾਰਿਆਂ ਨੂੰ ਅਪੀਲ ਵੀ ਕਰਾਂਗਾ ਕਿ ਬੱਚਿਆਂ ਨੂੰ ਨਾਲ ਲੈ ਕੇ ਆਓ, ਸਾਰੇ ਪਰਿਵਾਰਾਂ ਨੂੰ ਨਾਲ ਲੈ ਕੇ ਆਓ। ਇਹ ਜਿਹੜਾ ਸਮਾਂ ਆਪਾਂ ਨੂੰ ਮਿਲਿਆ ਇੱਥੋਂ ਜਾਣਕਾਰੀ ਲੈਣ ਦਾ, ਜਿੰਨਾ ਕਿ ਸਾਡੇ ਵਰਗਿਆਂ ਨੂੰ ਕਈਆਂ ਚੀਜ਼ਾਂ ਦਾ ਨਹੀਂ ਪਤਾ, ਜਿਹੜਾ ਕੋਈ ਵੇਖ ਕੇ ਪਤਾ ਲੱਗਾ, ਬਹੁਤ ਕੁਝ ਇੱਥੋਂ ਮਿਲਦਾ। ਤੇ ਮਹਾਰਾਜ ਕਿਰਪਾ ਕਰੇ, ਆਪ ਹੀ ਸਹਾਈ ਹੋ ਕੇ ਇੱਥੇ ਸੰਗਤਾਂ ਦੀ ਹਾਜ਼ਰੀ ਪੁਰਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।